ਪਿੰਡ ਜੱਗੋਵਾਲ ਦੇ ਮੇਲੇ ਤੇ ਬੱਚਿਆਂ ਦੇ ਉਤਸ਼ਾਹ ਵੇਖੋ, ਛੋਟਾ ਜਿਹਾ ਬੱਚਾ ਖਿੱਚ ਦਾ ਕੇਂਦਰ ਬਣਦਾ ਤੇ ਪੂਰਾ ਸਿਆਣੇ ਬੰਦਿਆਂ ਵਾਂਗੂ ਗੱਤਕਾ ਖੇਡਦਾ, ਵਾਰ ਕਰਦਾ ਤੇ ਵਾਰ ਰੋਕਦਾ। ਵੇਖੋ, ਆਹ ਜਿਹੜੇ ਹੋਲੀਆਂ ਦਾ ਰੰਗ ਪਾਉਣ ਨਾਲੋਂ ਬੱਚਿਆਂ ਨੂੰ ਆਹ ਟ੍ਰੇਨਿੰਗ ਦਿੱਤੀ ਜਾਣੀ ਚਾਹੀਦੀ।
ਸੋਈ ਖਸਮ ਹਮਾਰਾ।
ਇਹ ਵੇਖੋ, ਵਾਰ ਰੋਕਦਾ ਵੀ ਆ, ਵਾਰ ਕਰਨ ਦਾ ਵੀ ਪਤਾ।
ਇਕ ਰਾਮ ਨਾਮ ਆਧਾਰਾ। ਸਭ ਦਰਸ਼ਨ।
ਮਾਰ, ਮਾਰ ਇਹਦੇ, ਮਾਰ, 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 ਮਾਰ।
ਪ੍ਰਭ ਹੈ ਬਿਨ ਹੋਵਨਹਾਰਾ।
ਕੱਲਾ ਘੁਮਾ, ਕੱਲਾ ਘੁਮਾ, ਕੱਲਾ ਘੁਮਾ, ਕੱਲਾ ਘੁਮਾ।
ਆਪਣੀ ਦੇਹ ਪਿਆਰਾ। ਵੱਡੀ ਵਡਿਆਈ।
ਸ਼ਾਬਾਸ਼।
ਕਾਰਜ ਆਇਆ ਰਾਸੇ। ਨਾਨਕ।
ਲੋਕਾਂ ਤੇ ਰੰਗ ਸੁੱਟਣ ਨਾਲੋਂ ਆਪਣੇ ਬੱਚਿਆਂ ਨੂੰ ਆਹ ਖਾਲਸੇ ਦੀਆਂ ਰਵਾਇਤੀ ਖੇਡਾਂ ਇਹ ਸਿਖਾਓ। ਇਹਦੇ ਨਾਲ ਬੱਚੇ ਤੰਦਰੁਸਤ ਵੀ ਹੋਣਗੇ ਅਤੇ ਉਹਨਾਂ ਨੂੰ ਆਪਣੀ ਵਿਰਸੇ ਦਾ ਵੀ ਪਤਾ ਲੱਗੇਗਾ।
ਕਾਰਜ ਆਇਆ ਰਾਸੇ। ਨਾਨਕ ਗੁਰ ਪੂਰਾ ਭੇਟਿਓ।